ਸਮਾਜ ਦੇ ਘਟੀਆ ਲੋਕ ਭਾਗ ਤੀਜਾ, ਲੇਖਿਕਾ ਬਲਜਿੰਦਰ ਕੌਰ ਜੀ। ਇਸੇ ਤਰ੍ਹਾਂ ਮੇਰੀ ਸਹੇਲੀ ਕਮਲ ਦੱਸ ਰਹੀ ਸੀ ਕਿ ਮੈਂ ਤੁਹਾਨੂੰ ਅਗਲੇ ਭਾਗ ਵਿੱਚ ਦੱਸਦੀ ਹਾਂ। ਪ੍ਰਦੀਪ ਬੋਲੀ, ਦੱਸ ਭੈਣੇ, ਕੀ ਗੱਲ ਹੋਈ ਸੀ? ਕਮਲ ਦੱਸ ਰਹੀ ਸੀ, ਮੇਰੇ ਘਰ ਵਾਲੇ ਦੇ ਕੋਈ ਭੈਣ ਨਹੀਂ ਸੀ। ਉਸਨੇ ਇੱਕ ਔਰਤ ਨੂੰ ਆਪਣੀ ਭੈਣ ਬਣਾ ਲਿਆ ਸੀ। ਉਹ ਦੋਨੋਂ ਇੱਕੋ ਸਕੂਲ ਵਿੱਚ ਨੌਕਰੀ ਕਰਦੇ ਸੀ। ਉਸ ਔਰਤ ਦੇ ਵੀ ਭਰਾ ਨਹੀਂ ਸੀ। ਹਾਂ ਭੈਣੇ, ਕਈ ਲੋਕ ਭੈਣ ਭਾਈ ਦਾ ਰਿਸ਼ਤਾ ਨਿਭਾ ਲੈਂਦੇ ਨੇ। ਰਿਤੂ ਬੋਲੀ, ਹਾਂ ਭੈਣਾ, ਕਮਲ ਦੱਸ ਰਹੀ ਸੀ, ਉਹਨਾਂ ਦਾ ਵੀ ਬਹੁਤ ਵਧੀਆ ਰਿਸ਼ਤਾ ਨਿਭ ਰਿਹਾ ਸੀ। ਉਹ ਦੱਸ ਰਹੀ ਸੀ ਕਿ ਸਾਡੇ ਪਿੰਡ ਅਲੱਗ-ਅਲੱਗ ਸੀ, ਪਰ ਸਾਡੀ ਰਿਹਾਇਸ਼ ਇੱਕ ਕਲੋਨੀ ਵਿੱਚ ਹੀ ਸੀ। ਵੱਖਰੀ ਸੀ, ਆਪਸ ਵਿੱਚ ਇੱਕ ਦੂਜੇ ਨਾਲ ਬਹੁਤ ਮੇਲ ਮਿਲਾਪ ਸੀ। ਸਕੇ ਭੈਣ ਭਰਾਵਾਂ ਵਾਂਗ ਵਰਤਣ ਲੱਗ ਪਈ ਸੀ, ਪਰ ਅੱਗੇ ਜਾ ਕੇ ਰਿਸ਼ਤੇ ਵਿੱਚ ਦਰਾਰ ਆ ਗਈ। ਉਹ ਕਾਹਤੋਂ ਆਈ ਸੀ? ਕਮਲ ਦੱਸ ਰਹੀ ਸੀ ਕਿ ਮੇਰੇ ਕੋਲ ਮੇਰੀਆਂ ਤਿੰਨ ਬੇਟੀਆਂ ਸਨ। ਉਹ ਵੀ ਉਸ ਔਰਤ ਨੂੰ ਭੂਆ ਕਹਿ ਕੇ ਬੁਲਾਉਂਦੀਆਂ ਸੀ ਅਤੇ ਉਸ ਦੇ ਘਰ ਵਾਲੇ ਨੂੰ ਫੁੱਫੜ ਜੀ ਕਹਿ ਕੇ ਬੁਲਾਉਂਦੀਆਂ ਸੀ। ਉਸ ਔਰਤ ਦੇ ਬੱਚੇ ਸਾਨੂੰ ਮਾਮਾ ਮਾਮੀ ਕਹਿ ਕੇ ਬੁਲਾਉਂਦੇ ਸੀ। ਰਿਸ਼ਤਾ ਬਹੁਤ ਵਧੀਆ ਨਿਭ ਰਿਹਾ ਸੀ। ਜਦੋਂ ਮੇਰੀ ਵੱਡੀ ਬੇਟੀ ਜਵਾਨ ਹੋਣ ਲੱਗੀ, ਉਹ ਅਜੇ 12 ਕੁ ਸਾਲ ਦੀ ਸੀ। ਭੈਣੇ, ਮੇਰਾ ਤਾਂ ਘਰ ਦਾ ਕੰਮ ਵੀ ਸਾਰਾ ਪਿਆ ਹੈ, ਕਿਤੇ ਸਾਨੂੰ ਗੱਲਾਂ ਕਰਦਿਆਂ ਦੇਰ ਨਾ ਹੋ ਜਾਵੇ। ਹਾਂ, ਦੱਸ ਕੀ ਹੋਇਆ ਰਿਤੂ? ਆਪਣੇ ਵੱਲ ਝਾਕ ਕੇ, ਹਾਂ, ਕੰਮ ਤਾਂ ਮੇਰਾ ਵੀ ਪਿਆ ਕਹਿ ਕੇ ਦੋਨੋਂ ਹੱਸ ਪਈਆਂ। ਹਾਂ, ਤੂੰ ਅੱਗੇ ਗੱਲ ਤੋਰ, ਕੀ ਹੋਇਆ ਕਮਲ ਨਾਲ? ਰਿਤੂ ਅੱਗੇ ਗੱਲ ਦੱਸਣ ਲੱਗੀ ਵੀ ਕਿ ਕੀ ਹੋਇਆ। ਕਮਲ ਦੱਸ ਰਹੀ ਸੀ ਕਿ ਮੇਰੀਆਂ ਦੋ ਬੇਟੀਆਂ ਆਪਣੀ ਭੂਆ ਦੇ ਘਰ ਖੇਡਣ ਚਲੀਆਂ ਜਾਂਦੀਆਂ ਸੀ। ਸਾਨੂੰ ਵੀ ਉਹਨਾਂ ਤੇ ਵਿਸ਼ਵਾਸ ਹੋ ਗਿਆ ਸੀ। ਕਮਲ ਦੀ ਗੱਲ ਸੁਣ ਕੇ ਮੈਂ ਵੀ ਹੈਰਾਨ ਹੋ ਗਈ। ਉਹ ਦੱਸ ਰਹੀ ਸੀ ਕਿ ਜਿਹੜਾ ਉਸ ਔਰਤ ਦੇ ਘਰ ਵਾਲਾ ਸੀ, ਉਹ ਮੇਰੀਆਂ ਬੇਟੀਆਂ ਨੂੰ ਛੱਤ ਤੇ ਲੈ ਜਾਂਦਾ ਸੀ ਖੇਡਣ ਵਾਸਤੇ। ਉਹਦੇ ਚਾਲ ਚੱਲਣ ਠੀਕ ਨਹੀਂ ਸਨ। ਸਾਨੂੰ ਇਸ ਗੱਲ ਦਾ ਬਿਲਕੁਲ ਵੀ ਸ਼ੱਕ ਨਹੀਂ ਸੀ। ਪ੍ਰਦੀਪ ਬੋਲੀ, ਕੀ ਹੋਇਆ ਭੈਣੇ? ਕਮਲ ਦੇ ਗੁਆਂਢੀਆਂ ਨੇ ਮੈਂ ਇਹ ਗੱਲ ਕਮਲ ਨੂੰ ਦੱਸ ਦਿੱਤੀ। ਕਮਲ ਕਹਿੰਦੀ, ਅਸੀਂ ਇਸ ਗੱਲ ਤੇ ਗੌਰ ਕਰਨੀ ਸ਼ੁਰੂ ਕਰ ਦਿੱਤੀ। ਕਮਲ ਬੋਲੀ, ਇੱਕ ਵਾਰ ਤਾਂ ਮੈਨੂੰ ਲੱਗਿਆ ਕਿ ਲੋਕ ਸਾਨੂੰ ਐਵੇਂ ਇੱਕ ਦੂਜੇ ਦੇ ਦਿਲਾਂ ਵਿੱਚ ਫਰਕ ਪਾ ਰਹੇ ਨੇ ਕਿ ਸਾਡੇ ਗੁਆਂਢੀ ਸਾਡੇ ਤੋਂ ਸੜਦੇ ਹਨ, ਸਾਡਾ ਰਿਸ਼ਤਾ ਇਹਨਾਂ ਨੂੰ ਚੰਗਾ ਨਹੀਂ ਲੱਗਦਾ।
ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਦੱਸ ਦਿੱਤੀ। ਕਮਲ ਦੇ ਘਰ ਵਾਲੇ ਨੇ ਕਮਲ ਨੂੰ ਕਿਹਾ ਕਿ ਇਸ ਗੱਲ ਤੇ ਧਿਆਨ ਨਾਲ ਗੌਰ ਕਰ। ਕਮਲ ਕਹਿਣ ਲੱਗੀ, ਮੈਂ ਇਸ ਗੱਲ ਨੂੰ ਸੁਣ ਕੇ ਚੌਕਸ ਹੋ ਗਈ ਸੀ। ਬਹੁਤ ਮਾੜਾ ਨਿਕਲ ਗਿਆ ਉਹ ਬੰਦਾ। ਹਾਂ ਭੈਣੇ, ਸੁਣ ਕੇ ਮੈਂ ਵੀ ਹੈਰਾਨ ਹੋ ਗਈ ਸੀ। ਪ੍ਰਦੀਪ ਬੋਲੀ, ਅੱਗੇ ਕੀ ਹੋਇਆ ਰਿਤੂ? ਹੋਣਾ ਕੀ ਸੀ, ਜੋ ਕਮਲ ਦੇ ਗੁਆਂਢੀ ਦੱਸ ਰਹੇ ਸੀ ਉਹ ਸੱਚ ਨਿਕਲਿਆ। ਉਸ ਔਰਤ ਦੇ ਘਰ ਵਾਲਾ ਮੇਰੀ ਬੇਟੀ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਗਲਤ ਹਰਕਤਾਂ ਕਰਦਾ ਰਹਿੰਦਾ ਸੀ। ਕਮਲ ਨੇ ਇਹ ਮੈਂ ਲੁਕ ਕੇ ਸਾਰੀਆਂ ਅੱਖਾਂ ਆਪਣੀਆਂ ਅੱਖਾਂ ਨਾਲ ਵੇਖਿਆ। ਕਮਲ ਦੱਸ ਰਹੀ ਸੀ ਕਿ ਮੈਂ ਤਾਂ ਉਸੇ ਵਕਤ ਜਾ ਕੇ ਉਸ ਦੇ ਮੂੰਹ ਤੇ ਚਪੇੜਾਂ ਮਾਰੀਆਂ। ਇਹੋ ਜਿਹੇ ਲੋਕਾਂ ਨੂੰ ਵੇਖ ਕੇ ਭੈਣੇ ਕਿਸੇ ਤੇ ਵਿਸ਼ਵਾਸ ਨਹੀਂ ਹੋ ਰਿਹਾ। ਹਾਂ ਭੈਣੇ, ਗੱਲ ਤੇਰੀ ਬਿਲਕੁਲ ਸਹੀ ਹੈ। ਇਹੋ ਜਿਹੇ ਘਟੀਆ ਲੋਕ ਵੀ ਗਲੀ ਮੁਹੱਲੇ ਵਿੱਚ ਰਹਿੰਦੇ ਹਨ। ਕਈ ਵਾਰੀ ਸਿਆਣੇ ਸੱਚ ਹੀ ਕਹਿੰਦੇ ਨੇ ਕਿ ਕਿਸੇ ਤੇ ਭਰੋਸਾ ਨਾ ਕਰੋ। ਹਾਂ ਭੈਣੇ, ਇਹੋ ਜਿਹੇ ਘਟੀਆ ਲੋਕ ਚੰਗਿਆਂ ਦੀ ਵੀ ਕਦਰ ਘਟਾ ਦਿੰਦੇ ਨੇ। ਫਿਰ ਕੀ ਹੋਇਆ ਭੈਣੇ? ਮੈਂ ਉਸ ਔਰਤ ਨੂੰ ਉਸ ਦੇ ਘਰ ਵਾਲੇ ਦੀ ਹਰਕਤ ਦੱਸੀ। ਉਸ ਦੀ ਘਰਵਾਲੀ ਉਸ ਆਦਮੀ ਦਾ ਔਰਤ ਜਿਹੜੀ ਮੇਰੇ ਪਤੀ ਦੀ ਭੈਣ ਬਣੀ ਹੋਈ ਸੀ, ਉਹ ਇਹ ਗੱਲ ਸੁਣ ਕੇ ਚੁੱਪ ਹੋ ਗਈ। ਮੇਰੀ ਗੱਲ ਵਿੱਚ ਜ਼ਿਆਦਾ ਹੁੰਗਾਰਾ ਨਾ ਭਰਿਆ। ਮੇਰਾ ਉਸ ਤੇ ਵੀ ਵਿਸ਼ਵਾਸ ਉੱਠ ਗਿਆ। ਮੈਂ ਉਸ ਨੂੰ ਬਹੁਤ ਖਰੀ ਖੋਟੀਆਂ ਸੁਣਾਈਆਂ, ਉਹ ਚੁੱਪ ਕਰਕੇ ਸੁਣਦੀ ਰਹੀ। ਕਮਲ ਦੱਸ ਰਹੀ ਸੀ ਕਿ ਜੇ ਇਸ ਗੱਲ ਦਾ ਵਾਧਾ ਵੱਧ ਗਿਆ, ਸਾਨੂੰ ਆਪਣੇ ਰਿਸ਼ਤੇਦਾਰਾਂ ਤੋਂ ਵੀ ਸ਼ਰਮ ਆਉਣ ਲੱਗ ਜਾਣੀ ਸੀ। ਕਮਲ, ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸ ਦਿੱਤੀ। ਮੇਰੇ ਘਰ ਵਾਲੇ ਨੇ ਉਹਨਾਂ ਦੇ ਘਰ ਜਾ ਕੇ ਉਸ ਘਟੀਆ ਆਦਮੀ ਦਾ ਗਲਮਾ ਫੜ ਲਿਆ ਸੀ ਤੇ ਉਸ ਦੀ ਖੂਬ ਪਿਟਾਈ ਕੀਤੀ। ਇਸ ਗੱਲ ਦਾ ਉਸ ਦੇ ਬੱਚਿਆਂ ਨੂੰ ਵੀ ਪਤਾ ਲੱਗ ਗਿਆ ਸੀ। ਉਸ ਦੇ ਬੱਚਿਆਂ ਨੇ ਆਪਣੇ ਬਾਪ ਨੂੰ ਬਹੁਤ ਬੁਰਾ ਭਲਾ ਕਿਹਾ ਸੀ। ਇਸ ਕਰਕੇ ਲੜਾਈ ਛੇਤੀ ਦਬ ਗਈ। ਪ੍ਰਦੀਪ ਬੋਲੀ, ਸਹੀ ਗੱਲ ਏ, ਜ਼ਿਆਦਾ ਲੜਾਈ ਹੋ ਜਾਂਦੀ, ਗੱਲ ਜ਼ਿਆਦਾ ਉੱਡ ਜਾਣੀ ਸੀ। ਧੀਆਂ ਵਾਲਿਆਂ ਨੂੰ ਸਮਾਜ ਦੇ ਮਿਹਣਿਆਂ ਤੋਂ ਡਰ ਲੱਗਦਾ ਹੈ। ਲੋਕ ਤਾਂ ਇਹੋ ਜਿਹੀਆਂ ਗੱਲਾਂ ਆਪਣੀ ਜ਼ੁਬਾਨ ਤੇ ਰੱਟ ਲੈਂਦੇ ਨੇ। ਰਿਤੂ ਬੋਲੀ, ਸਹੀ ਗੱਲ ਹੈ ਭੈਣੇ। ਭੈਣੇ, ਕਮਲ ਦੱਸ ਰਹੀ ਸੀ ਕਿ ਅਸੀਂ ਤਾਂ ਉਹਨਾਂ ਨਾਲ ਉਸੇ ਦਿਨ ਇੱਕ ਲੋਟੇ ਵਿੱਚ ਲੂਣ ਪਾ ਕੇ ਰਿਸ਼ਤਾ ਤੋੜ ਦਿੱਤਾ ਸੀ। ਕਮਲ ਕਹਿ ਰਹੀ ਸੀ ਕਿ ਸ਼ੁਕਰ ਹੈ ਵਾਹਿਗੁਰੂ ਦਾ, ਸਾਨੂੰ ਜਲਦੀ ਰਾਹ ਵਿਖਾ ਦਿੱਤਾ। ਪ੍ਰਦੀਪ ਬੋਲੀ, ਸਹੀ ਗੱਲ ਹੈ ਭੈਣੇ, ਚੰਗੇ ਇਨਸਾਨ ਦੀ ਵਾਹਿਗੁਰੂ ਹੀ ਆਪ ਹੀ ਲਾਜ ਰੱਖਦਾ ਹੈ।
ਹਾਂ, ਮੈਂ ਤੈਨੂੰ ਕਿਸੇ ਦਿਨ ਫੇਰ ਇੱਕ ਹੋਰ ਚੋਰ ਸਾਧਾਂ ਦੀ ਗੱਲ ਸੁਣਾਵਾਂਗੀ। ਬਲਜਿੰਦਰ ਕੌਰ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।